ਧਰਤੀ ਤੇ ਬਹੁਤ ਗਿਆਨੀ ਨੇ, ਮਹਾਗਿਆਨੀ ਨੇ, ਜੋ ਧਰਮਾਂ ਦੇ ਨਾਂ ਤੇ, ਜੋ ਮਜ਼ਹਬਾਂ ਦੇ ਨਾਂ ਤੇ ਲੋਕਾਂ ਨੂੰ ਡਰਾ ਕੇ, ਧਮਕਾ ਕੇ ਗਿਆਨ ਦਿੰਦੇ ਨੇ। ਪਰ ਸੱਚਾ ਗਿਆਨ ਉਹੀ ਹੈ ਜੋ ਪ੍ਰਮਾਤਮਾ ਦੀ ਰਜ਼ਾ ਵਿੱਚ ਦਿੱਤਾ ਜਾਂਦਾ ਹੈ। ਡਰਾਉਣ ਧਮਕਾਉਣ ਵਾਲੇ ਗਿਆਨ ਨਹੀਂ ਹੁੰਦੇ, ਉਹ ਅੰਧ ਵਿਸ਼ਵਾਸ ਕਹੇ ਜਾਂਦੇ ਨੇ। ਸੋ ਮੈਂ ਕਹਿਣਾ ਚਾਹਾਂਗਾ ਸੋ ਮੈਂ ਕਹਿਣਾ ਚਾਹਾਂਗਾ ਕਿ ਉਸ ਪਰਮਾਤਮਾ ਤੋਂ ਸਿਵਾ ਕਿਸੇ ਤੋਂ ਡਰ ਭੈ ਨਾ ਰੱਖੋ। ਉਸ ਪਰਮਾਤਮਾ ਹੀ ਤੁਹਾਨੂੰ ਸਾਰਾ ਕੁਝ ਦੇਣ ਵਾਲਾ ਹੈ, ਤੁਹਾਡੇ ਤੋਂ ਸਾਰਾ ਕੁਝ ਖੋਹਣ ਵਾਲਾ ਹੈ। ਉਸ ਤੋਂ ਬਿਨਾਂ ਕੋਈ ਤੁਹਾਡੀ ਹਵਾ ਵੱਲ ਨਹੀਂ ਵੇਖ ਸਕਦਾ। ਸੋ ਉਹਦੇ ਲੜ ਲੱਗੋ, ਉਹਦੇ ਨਾਲ ਜੁੜੋ, ਉਹਦੇ ਨਾਲ ਪਿਆਰ ਕਰੋ, ਪ੍ਰਕਿਰਤੀ ਨਾਲ।